ਸਤਿਗੁਰੂ ਜੀ ਸੰਸਾਰ ਦਾ ਭਲਾ ਕਰਦੇ ਨੇ, ਮੰਦਰਾਂ 'ਚ ਵੀ ਗਏ, ਹੋਰ ਧਾਰਮਿਕ ਸਥਾਨਾਂ ਤੇ ਗਏ, ਹਰਿਦੁਆਰ ਗਏ, ਲੋਕਾਂ ਨੂੰ ਸੱਚ ਨਾਲ ਜੋੜਿਆ। ਅੱਜ ਮੇਰਾ ਬਾਬਾ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਬਗਦਾਦ ਦੀ ਧਰਤੀ ਤੇ ਪਹੁੰਚਿਆ ਹੈ ਜੀ। ਹੁਣ ਸੁਰਤੀਆਂ ਲੈ ਜਾਓ ਬਗਦਾਦ। ਇਧਰੋਂ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ, ਨਾਲ ਭਾਈ ਮਰਦਾਨਾ ਜੀ ਨੇ, ਕਹਿੰਦੇ ਮਰਦਾਨਿਆ ਰਬਾਬ ਸ਼ੇਰ ਉਸ ਖੁਦਾਏ ਦੀ ਸਿਫਤ ਕਰੀਏ, ਭਰਾ ਪਰਮੇਸ਼ਰ ਦੀ ਵਡਿਆਈ ਕਰੀਏ। ਹੁਣ ਭਾਈ ਮਰਦਾਨਾ ਜੀ ਨੇ ਜਦੋਂ ਰਬਾਬ ਸ਼ੇਰੀ ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਬੋਲੇ? ਆਓ ਦਾਸ ਦੇ ਨਾਲ ਨਾਲ ਬੋਲਿਓ ਜੀ। ਜੋ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਤੋਂ ਪਹਿਲਾਂ ਬੋਲੇ, ਕੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ? ਇੱਕ ਓੰਕਾਰ ਸਤਨਾਮ, ਇੱਕ ਓੰਕਾਰ ਸਤਨਾਮ, ਬੋਲੋ ਇੱਕ ਓੰਕਾਰ ਸਤਨਾਮ, ਇੱਕ ਓੰਕਾਰ ਸਤਨਾਮ, ਬੋਲੋ ਭੈਣੋ ਵੀਰੋ, ਇੱਕ ਓੰਕਾਰ ਸਤਨਾਮ। ਇਧਰੋਂ ਕੀਰਤਨ ਆਰੰਭ ਕੀਤਾ, ਉਧਰੋਂ ਗੁਰਮੁਖੋ ਬਗਦਾਦ ਵਿੱਚ ਹਲਚਲ ਮਚ ਗਈ। ਹਲਚਲ ਕਿਉਂ ਮੱਚੀ? ਬਗਦਾਦ ਦੇ ਵਿੱਚ ਕਾਨੂੰਨ ਬਣਿਆ ਸੀ ਗੁਰਮੁਖੋ, ਕੋਈ ਬੰਦਾ ਸੰਗੀਤ ਨਹੀਂ ਗਾ ਸਕਦਾ, ਕੋਈ ਬੰਦਾ ਕੀਰਤਨ ਨਹੀਂ ਕਰ ਸਕਦਾ, ਕੋਈ ਬੰਦਾ ਰਾਗ ਨਹੀਂ ਪੜ੍ਹ ਸਕਦਾ। ਉੱਥੋਂ ਦੇ ਲੋਕ ਭੱਜੇ ਭੱਜੇ ਗਏ, ਜੋ ਉੱਥੋਂ ਦਾ ਪੀਰ ਸੀ ਗੁਰਮੁਖੋ, ਉਹਦਾ ਨਾਂ ਲਿਖਿਆ ਸ਼ਾਹ ਬਲੋਚਾ, ਕਈ ਜਗ੍ਹਾ ਲਿਖਿਆ ਅਬਦੁਲ ਕਾਦਰ, ਪਰ ਇਹਦਾ ਪ੍ਰਚਲਿਤ ਨਾਮ ਹੈ ਪੀਰ ਦਸਤਗੀਰ। ਇਹ ਪੀਰ ਦਸਤਗੀਰ ਇਹਦੀ ਗੱਦੀ ਦਾ ਨਾਮ ਸੀ ਗੁਰਮੁਖੋ। ਨਾਮ ਕੋਈ ਵੀ ਹੋਵੇ, ਜਿਹੜਾ ਉਹ ਗੱਦੀ ਤੇ ਬੈਠਦਾ ਸੀ ਉਹਨੂੰ ਪੀਰ ਦਸਤਗੀਰ ਕਹਿੰਦੇ ਸਨ। ਲੋਕ ਗਏ, ਕਹਿੰਦੇ ਪੀਰ ਜੀ, ਪੀਰ ਜੀ, ਪਤਾ ਨਹੀਂ ਕੌਣ ਆਇਆ ਹੈ, ਇੱਥੇ ਤਾਂ ਰਾਗਾਂ ਦੀ ਮਨਾਹੀ ਹੈ, ਉਹ ਰਾਗ ਪੜ੍ਹਦਾ ਪਿਆ ਜੇ, ਗੀਤ ਵੀ ਗਾ ਰਿਹਾ ਜੇ। ਉਹਨਾਂ ਨੂੰ ਕੀ ਪਤਾ? ਕਹਿੰਦੇ ਗੀਤ ਗਾ ਰਿਹਾ ਜੇ। ਉਹ ਕਿਆ ਜਾਣਨ ਕਿਆ ਜਾਣਨ, ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਭਾਗਾਂ ਵਾਲਿਓ, ਹੁਣ ਪੀਰ ਦਸਤਗੀਰ ਵੀ ਗੁੱਸੇ 'ਚ ਲਾਲ ਪੀਲਾ ਹੋ ਗਿਆ। ਆਪਣੇ ਚੇਲਿਆਂ ਨੂੰ ਨਾਲ ਲਿਆ, ਲੋਕਾਂ ਨੂੰ ਆਖਿਆ ਪੱਥਰ ਫੜ ਲਓ, ਜਦੋਂ ਮੈਂ ਇਸ਼ਾਰਾ ਕਰਾਂਗਾ ਉਦੋਂ ਪੱਥਰ ਮਾਰਨੇ ਸ਼ੁਰੂ ਕਰ ਦਿਓ। ਜਿਹੜਾ ਬੰਦਾ ਵੀ ਬਗਦਾਦ ਦੇ ਵਿੱਚ ਰਾਗ ਪੜ੍ਹਦਾ ਸੀ, ਸੰਗੀਤ ਗਾਉਂਦਾ ਸੀ ਨਾ, ਉਹਨੂੰ ਪੱਥਰ ਮਾਰ ਮਾਰ ਕੇ ਮਾਰ ਦਿੱਤਾ ਜਾਂਦਾ ਸੀ, ਸੰਗਸਾਰ ਕੀਤਾ ਜਾਂਦਾ ਸੀ। ਇਹ ਦਸਤਗੀਰ ਪੀਰ ਕਹਿੰਦਾ ਲੋਕਾਂ ਨੂੰ, ਚੇਲਿਆਂ ਨੂੰ, ਪੱਥਰ ਫੜ ਲਓ, ਜਦੋਂ ਮੈਂ ਇਸ਼ਾਰਾ ਕਰਾਂਗਾ ਨਾ ਉਦੋਂ ਗੁਰੂ ਨਾਨਕ ਨੂੰ ਪੱਥਰ ਮਾਰਨੇ ਸ਼ੁਰੂ ਕਰ ਦਿਓ। ਪੱਥਰ ਮਾਰ ਮਾਰ ਕੇ ਉਹਨਾਂ ਦੀ ਮੌਤ ਹੋ ਜਾਵੇ, ਉਹਨਾਂ ਨੂੰ ਮਾਰ ਦੇਣਾ ਹੈ ਪੱਥਰ ਮਾਰ ਮਾਰ ਕੇ। ਪਰ ਉਹ ਕਿਆ ਜਾਣਨ ਕਿਆ ਜਾਣਨ, ਉਹ ਭੋਲਿਆ, ਉਹ ਭੋਲਿਆ, ਜਿਹਨੂੰ ਤੁਸੀਂ ਮਾਰਨ ਵਾਸਤੇ ਤੁਰੇ ਹੋ ਉਹ ਤਾਂ ਮੋਇਆਂ 'ਚ ਜਾਨ ਪਾਉਂਦਾ ਹੈ, ਉਹ ਤਾਂ ਮਰਿਆਂ ਨੂੰ ਜੀਵਨ ਦਿੰਦਾ ਹੈ।
ਸਤਸੰਗੀਓ, ਇਧਰੋਂ ਪੀਰ ਦਸਤਗੀਰ ਜਦੋਂ ਪਹੁੰਚਿਆ, ਪਿੱਛੇ ਪਿੱਛੇ ਚੇਲੇ ਨੇ, ਹੋਰ ਬਗਦਾਦ ਦੇ ਲੋਕ ਨੇ, ਪਿੱਛੇ ਹੱਥਾਂ 'ਚ ਪੱਥਰ ਫੜੇ ਹੋਏ ਨੇ। ਤੇ ਇਧਰੋਂ ਪੀਰ ਗੁੱਸੇ ਨਾਲ ਕਹਿੰਦਾ, ਤੁਸੀਂ ਕੌਣ ਜੇ? ਤੇ ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਇਹ ਮੇਰੇ ਗੁਰੂ ਨਾਨਕ ਜੀ ਨੇ। ਆਹਾ, ਕੀ ਆਖਿਆ? ਇਹ ਮੇਰੇ ਗੁਰੂ ਨਾਨਕ ਜੀ ਨੇ। ਸਤਸੰਗੀਓ, ਕਹਿੰਦਾ ਗੁਰੂ ਨਾਨਕ ਜੀ, ਕਹਿੰਦੇ ਫੇਰ ਤੁਹਾਨੂੰ ਪਤਾ ਨਹੀਂ ਇੱਥੇ ਰਾਗ ਪੜ੍ਹਨਾ ਮਨਾ ਹੈ, ਸੰਗੀਤ ਪੜ੍ਹਨਾ ਮਨਾ ਹੈ, ਇੱਥੇ ਤੁਸੀਂ ਰਾਗ ਪੜ੍ਹਦੇ ਪਏ ਹੋ, ਉਹ ਵੀ ਨਮਾਜ਼ ਦੇ ਵੇਲੇ, ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਬੜੇ ਸਹਿਜ ਵਿੱਚ ਆਖਣ, ਕਹਿੰਦੇ ਪੀਰ ਜੀ, ਇੱਥੇ ਰਾਗ ਪੜ੍ਹਨਾ ਮਨਾ ਕਿਉਂ ਹੈ? ਕਹਿੰਦੇ ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦਾ ਹੈ। ਉਹ ਪੀਰ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਕਹਿੰਦੇ ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਨੂੰ ਕੌਣ ਕਹਿੰਦਾ? ਕਹਿੰਦੇ ਇਹਦੇ ਨਾਲ ਸ਼ੈਤਾਨ ਪੈਦਾ ਹੁੰਦਾ ਹੈ, ਮਨ ਦੀ ਇਕਾਗਰਤਾ ਬਿਖਰਦੀ ਇਹਦੇ ਨਾਲ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਭੋਲਿਆ, ਉਹ ਭੋਲਿਆ ਗਲਾਸ ਹੋਵੇ ਨਾ, ਉਹ ਚ ਕੋਈ ਅੰਮ੍ਰਿਤ ਰੂਪੀ ਦੁੱਧ ਪਾ ਲਵੇ ਭਾਵੇਂ, ਉਹਨੇ ਟਿਕਾ ਦੇਣਾ ਹੈ, ਭਾਵੇਂ ਕੋਈ ਉਹ ਚ ਬਿੱਖ ਪਾ ਦੇਵੇ, ਭਾਵ ਜ਼ਹਿਰ ਪਾ ਦੇਵੇ, ਗਲਾਸ ਦਾ ਕਸੂਰ ਥੋੜਾ ਹੈਗਾ। ਇਸੇ ਤਰ੍ਹਾਂ ਕੋਈ ਰਾਗ ਦੇ ਵਿੱਚ ਜੇ ਗੰਦਰ ਮੰਦਰ ਗੀਤ ਬੋਲੇਗਾ, ਉਹ ਤਾਂ ਗੁਨਾਹ ਹੈ। ਜੇ ਕੋਈ ਰਾਗ ਦੇ ਵਿੱਚ ਉਸ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਗਾਏਗਾ, ਇਹ ਰਾਗ ਦੇ ਨਾਲ ਵਾਹਿਗੁਰੂ ਦੀ ਸਿਫਤ ਕਰੇਗਾ, ਪਰਮ ਪਿਤਾ ਪਰਮੇਸ਼ਰ ਜੀ ਦੀ ਵਡਿਆਈ ਕਰੇਗਾ, ਫਿਰ ਇਹੋ ਰਾਗ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਜਦੋਂ ਪਰਮੇਸ਼ਰ ਦੀ ਵਡਿਆਈ ਕਰੇਗਾ, ਫਿਰ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਹੁਣ ਇੱਥੇ ਪੀਰ ਦਸਤਗੀਰ ਦੀ ਸੁਰ ਨੀਵੀਂ ਹੋ ਗਈ। ਕਹਿੰਦਾ ਲੱਗਦਾ ਕੋਈ ਪਹੁੰਚਿਆ ਹੋਇਆ। ਕਹਿੰਦਾ ਫਿਰ ਤੁਹਾਨੂੰ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਬਸ ਇਹ ਗੱਲ ਕਰਕੇ ਮੈਂ ਸਮਾਪਤੀ ਵੱਲ ਆਵਾਂਗਾ ਜੀ, ਹੁਣ ਬਿਲਕੁਲ ਧਿਆਨ ਦਿਓ। ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਹੁਣ ਇਹ ਪੀਰ ਦਸਤਗੀਰ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਨਾਲ ਆਪਣੇ ਮਹਿਲਾਂ ਵਿੱਚ ਲੈ ਗਿਆ ਜੀ। ਕਹਿੰਦਾ ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਤਿੰਨ ਸਵਾਲਾਂ ਦਾ ਤੁਸੀਂ ਜਵਾਬ ਦਿਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੀਰ ਬੋਲ ਕਿਹੜੇ ਸਵਾਲ ਨੇ? ਕਹਿੰਦੇ ਰੱਬ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੈ, ਰੱਬ ਹੈ। ਕਹਿੰਦੇ ਜੇ ਰੱਬ ਹੈ ਤੇ ਰੱਬ ਤੋਂ ਪਹਿਲਾਂ ਕੌਣ ਸੀ? ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸ਼ਰਫੀਆਂ ਮੰਗਾਓ, ਅਸ਼ਰਫੀਆਂ ਪੂਰਾ ਮੰਗਾਓ ਭਾਵ। ਇਹ ਪੀਰ ਸੋਚਦਾ, ਕਹਿੰਦੇ ਅਜੇ ਸਵਾਲ ਦਾ ਜਵਾਬ ਦਿੱਤਾ ਨਹੀਂ, ਭੇਟਾ ਪਹਿਲਾਂ ਹੀ ਮੰਗ ਲਈ ਹੈ।
ਹੁਣ ਜਵਾਬ ਚਾਹੀਦਾ ਸੀ, ਗੁਰਮੁਖੋ ਇਸ਼ਾਰਾ ਕੀਤਾ ਚੇਲੇ ਨੂੰ, ਅਸ਼ਰਫੀਆਂ ਆ ਗਈਆਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪੀਰ ਦਸਤਗੀਰ, ਅਸ਼ਰਫੀਆਂ ਦੀ ਗਿਣਤੀ ਕਰ। ਕਹਿੰਦਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਮੇਰੇ ਬਾਬੇ ਨੇ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾ ਪੀਰ, ਭੁੱਲ ਗਿਆ, ਦੁਬਾਰਾ ਗਿਣਤੀ ਕਰ। ਕਹਿੰਦਾ ਹੱਦ ਹੋ ਗਈ ਹੈ, ਅਜੇ ਗਿਣਤੀ ਸੱਤ ਤੱਕ ਕੀਤੀ, ਮੈਂ ਭੁੱਲ ਗਿਆ, ਹੁਣ ਜਵਾਬ ਚਾਹੀਦਾ ਇਸ ਵਾਰ ਸ਼ੁਰੂ ਕੀਤੀ। ਕਹਿੰਦਾ ਇੱਕ, ਦੋ, ਤਿੰਨ, ਚਾਰ। ਬਾਬੇ ਨੇ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾ, ਦੁਬਾਰਾ ਗਿਣਤੀ ਕਰ, ਭੁੱਲ ਗਿਆ। ਫਿਰ ਗਿਣਤੀ ਕਹਿੰਦਾ ਇੱਕ, ਦੋ। ਬਾਬੇ ਨੇ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾ, ਦੁਬਾਰਾ ਗਿਣਤੀ ਕਰ, ਭੁੱਲ ਗਿਆ। ਹੁਣ ਦੁਬਾਰਾ ਗਿਣਤੀ ਕਹਿੰਦਾ ਇੱਕ। ਬਾਬੇ ਨੇ ਫਿਰ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾ ਪੀਰ, ਭੁੱਲ ਗਿਆ। ਕਹਿੰਦਾ ਅਜੇ ਇੱਕ ਕਿਹਾ, ਭੁੱਲ ਗਿਆ। ਫਿਰ ਦੁਬਾਰਾ ਗਿਣਤੀ ਕਰ, ਕਹਿੰਦਾ ਇੱਕ। ਬਾਬਾ ਜੀ ਕਹਿੰਦੇ ਦੁਬਾਰਾ ਗਿਣਤੀ ਕਰ, ਸ਼ੁਰੂ ਤੋਂ ਕਰ, ਭੁੱਲ ਗਿਆ। ਕਹਿੰਦੇ ਇੱਕ ਤੋਂ ਪਹਿਲਾਂ ਇੱਕ ਹੀ ਹੁੰਦਾ, ਹੋਰ ਕੀ ਹੁੰਦਾ? ਕਹਿੰਦੇ ਬਸ ਤੇਰੇ ਸਵਾਲ ਦਾ ਇਹੋ ਜਵਾਬ ਹੀ, ਤੂੰ ਕਹਿੰਦਾ ਸੀ ਪਰਮਾਤਮਾ ਹੈ ਤੇ ਪਰਮਾਤਮਾ ਤੋਂ ਪਹਿਲਾਂ ਕੌਣ ਹੈ? ਇਸੇ ਤਰ੍ਹਾਂ ਪਰਮਾਤਮਾ ਤੋਂ ਪਹਿਲਾਂ ਵੀ ਪਰਮਾਤਮਾ, ਹੋਰ ਕੁਝ ਨਹੀਂ। ਇਸ ਸ੍ਰਿਸ਼ਟੀ ਦੀ ਉਤਪਤੀ ਪਰਮਾਤਮਾ ਤੋਂ ਹੋਈ ਹੈ। ਜਿੱਦਾਂ ਇੱਕ ਤੋਂ ਪਹਿਲਾਂ ਕੁਝ ਨਹੀਂ, ਇੱਕ ਤੋਂ ਪਹਿਲਾਂ ਇੱਕ ਹੈ, ਇਸੇ ਤਰ੍ਹਾਂ ਪਰਮਾਤਮਾ ਆਪ ਹੀ ਪਹਿਲਾਂ ਹੈ। ਆਦ ਸੱਚ। ਤੇ ਪਰਮਾਤਮਾ ਰਹਿੰਦਾ ਕਿੱਥੇ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਕ ਦੁੱਧ ਦਾ ਕਟੋਰਾ ਮੰਗਾਓ। ਕਹਿੰਦਾ ਸ਼ਾਇਦ ਬਾਬੇ ਨੂੰ ਭੁੱਖ ਲੱਗੀ ਹੋਵੇ। ਇਸ਼ਾਰਾ ਕੀਤਾ ਚੇਲੇ ਨੂੰ, ਦੁੱਧ ਦਾ ਆ ਗਿਆ ਕਟੋਰਾ ਜੀ। ਹੁਣ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਕੀਤਾ, ਗੁਰੂ ਨਾਨਕ ਪਾਤਸ਼ਾਹ ਬੜੇ ਧਿਆਨ ਨਾਲ ਵੇਖਦੇ ਨੇ। ਦਸਤਗੀਰ ਪੀਰ ਬੋਲ ਪਿਆ, ਕਹਿੰਦਾ ਗੁਰੂ ਨਾਨਕ ਜੀ, ਦੁੱਧ ਬਿਲਕੁਲ ਸ਼ੁੱਧ ਹੈ, ਚ ਕੁਝ ਮਿਲਾਵਟ ਨਹੀਂ ਕੀਤਾ, ਚ ਪਾਣੀ ਵੀ ਨਹੀਂ ਪਾਇਆ ਇਹਦੇ ਵਿੱਚ, ਸ਼ੁੱਧ ਹੈ ਦੁੱਧ। ਕਹਿੰਦੇ ਕੁਝ ਹੈ ਵਿੱਚ? ਕਹਿੰਦਾ ਮਹਾਰਾਜ ਕੁਝ ਨਹੀਂ। ਕਹਿੰਦੇ ਧਿਆਨ ਨਾਲ ਵੇਖ, ਕੁਝ ਹੈ ਵਿੱਚ? ਕਹਿੰਦਾ ਮਹਾਰਾਜ ਕੁਝ ਨਹੀਂ ਦੁੱਧ ਵਿੱਚ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਧਿਆਨ ਨਾਲ ਵੇਖ। ਕਹਿੰਦੇ ਮਹਾਰਾਜ ਸ਼ੁੱਧ ਹੈ, ਕੁਝ ਨਹੀਂ ਹੈਗਾ ਵਿੱਚ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੀਰ ਦਸਤਗੀਰ, ਇਹਦੇ 'ਚ ਮਲਾਈ ਵੀ ਹੈ, ਇਹਦੇ 'ਚ ਮੱਖਣ ਵੀ ਹੈ, ਇਹ 'ਚ ਦਹੀਂ ਵੀ ਹੈ, ਇਹ 'ਚ ਘਿਓ ਵੀ ਹੈ। ਕਹਿੰਦਾ ਉਹ ਤਾਂ ਹੈ ਮਹਾਰਾਜ, ਪਰ ਉਹਦੇ ਵਾਸਤੇ ਘਾਲਣਾ ਘਾਲਣੀ ਪਵੇਗੀ, ਪਹਿਲਾਂ ਜਾਗ ਲਾਉਣੀ ਪਵੇਗੀ, ਫਿਰ ਦਹੀਂ ਜੰਮੇਗਾ, ਫਿਰ ਰਿੜਕਾਂਗੇ, ਫਿਰ ਮੱਖਣ ਨਿਕਲੇਗਾ, ਫਿਰ ਗਰਮ ਕਰਾਂਗੇ, ਫਿਰ ਘਿਓ ਬਣੇਗਾ। ਉਹ ਤਾਂ ਘਾਲਣਾ ਘੱਲਣੀ ਪੈਣੀ ਹੈ। ਕਹਿੰਦੇ ਦੂਜੇ ਸਵਾਲ ਦਾ ਜਵਾਬ ਵੀ। ਕਹਿੰਦੇ ਮਹਾਰਾਜ ਸਮਝਿਆ ਨਹੀਂ। ਕਹਿੰਦੇ ਤੂੰ ਆਖਿਆ ਰੱਬ ਰਹਿੰਦਾ ਕਿੱਥੇ ਹੈ? ਇਸੇ ਤਰ੍ਹਾਂ ਰੱਬ ਸਾਰੇ ਸੰਸਾਰ ਦੇ ਵਿੱਚ ਰਹਿੰਦਾ ਹੈ। ਜਿਉਂ-ਜਿਉਂ ਕੋਈ ਪਿਆਰ ਪਾਉਂਦਾ ਹੈ ਗੁਰੂ ਨਾਲ, ਪਿਆਰ ਵਾਲੀ ਘਾਲਣਾ ਘੱਲਦਾ ਹੈ, ਤੇ ਸੰਸਾਰ ਵਿੱਚੋਂ ਫਿਰ ਰੱਬ ਦੇ ਦਰਸ਼ਨ ਹੁੰਦੇ ਨੇ। ਘਟ ਘਟ ਮੈਂ ਹਰ ਜੂ ਬਸੇ, ਜਰੇ ਜਰੇ ਤੇ ਪਰਮਾਤਮਾ ਵਸਦਾ ਹੈ, ਕਣ ਕਣ ਵਿੱਚ ਪਰਮਾਤਮਾ ਵਸਦਾ ਹੈ, ਪਰ ਅੰਦਰ ਸ਼ਰਧਾ ਰੂਪੀ ਭਾਵਨਾ ਰੱਖਣੀ ਪਵੇਗੀ, ਉਹ ਘਾਲਣਾ ਘੱਲਣੀ ਪਵੇਗੀ ਸ਼ਰਧਾ ਵਾਲੀ। ਆਪਣੇ ਮਨ ਨੂੰ, ਇੰਦਰੀਆਂ ਨੂੰ ਕੰਟਰੋਲ ਕਰਨਾ ਪਵੇਗਾ, ਇਹ ਘੱਲਣਾ ਘੱਲਣੀ ਪਵੇਗੀ, ਫਿਰ ਉਹ ਕਣ ਕਣ ਵਿੱਚ ਨਜ਼ਰ ਆਏਗਾ। ਆਹਾ। ਮਾੜਾ ਤੀਸਰਾ ਸਵਾਲ।
ਮਹਾਰਾਜ, ਉਹ ਪਰਮਾਤਮਾ ਫਿਰ ਰੱਬ ਕਰਦਾ ਕੀ ਹੈ? ਤੀਸਰਾ ਸਵਾਲ ਜੇ ਮੇਰਾ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੂੰ ਸਵਾਲ ਪੁੱਛਦਾ ਪਿਆ ਸਾਨੂੰ, ਆਪ ਉੱਚੀ ਜਗ੍ਹਾ ਤੇ ਸਿੰਘਾਸਨ ਤੇ ਬੈਠਾ, ਸਾਨੂੰ ਥੱਲੇ ਬਿਠਾਇਆ ਹੀ। ਕਹਿੰਦਾ ਮਹਾਰਾਜ ਗਲਤੀ ਹੋ ਗਈ, ਆਓ ਤੁਸੀਂ ਸਿੰਘਾਸਨ ਤੇ ਆਓ, ਮੈਂ ਥੱਲੇ ਆ ਜਾਣਾ। ਜਵਾਬ ਚਾਹੀਦੇ ਸਨ ਗੁਰਮੁਖੋ। ਗੁਰੂ ਨਾਨਕ ਪਾਤਸ਼ਾਹ ਨੂੰ ਸਿੰਘਾਸਨ ਤੇ ਬਿਠਾ ਦਿੱਤਾ, ਪੀਰ ਦਸਤਗੀਰ ਆਪ ਥੱਲੇ ਆ ਗਿਆ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਇਹੋ ਤੇਰੇ ਤੀਸਰੇ ਸਵਾਲ ਦਾ ਜਵਾਬ ਹੀ, ਰੱਬ ਬਸ ਇਹੋ ਕੰਮ ਕਰਦਾ ਹੀ। ਪਰ ਇਹ ਸਮਝਿਆ ਨਹੀਂ। ਕਹਿੰਦੇ ਥੱਲੇ ਵਾਲੇ ਨੂੰ ਸਿੰਘਾਸਨ ਤੇ ਬਿਠਾ ਦਿੰਦਾ ਹੈ ਤੇ ਸਿੰਘਾਸਨ ਵਾਲੇ ਨੂੰ ਥੱਲੇ ਬਿਠਾ ਦਿੰਦਾ ਹੈ। ਭਿਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭਿਖਾਰੀ। ਉਹ ਦਸਤਗੀਰ ਪੀਰ, ਕੁਝ ਸਮਾਂ ਪਹਿਲਾਂ ਤੂੰ ਇਸ ਸਿੰਘਾਸਨ ਤੇ ਬੈਠਾ ਸਾਂ, ਹੁਣ ਤੂੰ ਥੱਲੇ ਜ਼ਮੀਨ ਤੇ ਬੈਠਾ, ਅਸੀਂ ਸਿੰਘਾਸਨ ਤੇ ਬੈਠੇ ਆਂ। ਰੱਬ ਬਸ ਇਹੋ ਕੰਮ ਕਰਦਾ ਹੀ। ਭਾਗਾਂ ਵਾਲੇ ਦਸਤਗੀਰ ਪੀਰ ਨੇ ਫਿਰ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕੀਤੀ। ਉੱਥੇ ਫਿਰ ਦਸਤਗੀਰ ਪੀਰ ਨੇ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੀ ਇੱਕ ਇਮਾਰਤ ਬਣਾਈ। ਫਿਰ ਲਿਖਿਆ, ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਗੁਰੂ ਨਾਨਕ ਪਾਤਸ਼ਾਹ ਬਗਦਾਦ ਆਏ ਤੇ ਬਗਦਾਦ ਦੇ ਲੋਕਾਂ ਦਾ ਭਲਾ ਕੀਤਾ। ਸੰਨ ਉੱਨੀ ਸੌ ਵੀਹ ਦੇ ਵਿੱਚ ਜਦੋਂ ਇੱਕ ਸਾਧੂ ਇੱਥੋਂ ਭਾਰਤ ਤੋਂ ਬਗਦਾਦ ਪਹੁੰਚਿਆ, ਜਦੋਂ ਉਹਨੇ ਗੁਰੂ ਨਾਨਕ ਦੀਆਂ ਵਡਿਆਈਆਂ ਉਹ ਇਮਾਰਤ ਉੱਪਰ ਲਿਖੀਆਂ ਪੜ੍ਹੀਆਂ ਨਾ, ਇਦਾਂ ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਇੱਥੇ ਪਹੁੰਚੇ। ਉਹ ਸਾਧੂ ਦਾ ਨਾਮ ਸੀ ਅਨੰਦਾ ਦਿੱਤਿਆ। ਉਹ ਜਦੋਂ ਉਹਨੇ ਵਡਿਆਈਆਂ ਪੜ੍ਹੀਆਂ, ਉਹਨੂੰ ਬੜੀ ਖੁਸ਼ੀ ਹੋਈ। ਫਿਰ ਉਹਨੇ ਕਿਤਾਬ ਇੱਕ ਲਿਖੀ ਜੀ, ਕਿਤਾਬ ਦਾ ਨਾਮ ਸਨੋ ਵਰਲਡ। ਉਹ ਕਿਤਾਬ ਲਿਖੀ, ਉਹ ਕਿਤਾਬ 'ਚ ਗੁਰਮੁਖ ਹੋਵੇ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਲਿਖਦਾ। ਤੇ ਉਹ ਲਿਖਦਾ, ਕਹਿੰਦਾ ਅੱਜ ਵੀ ਤਿੰਨ ਕਹਾਵਤਾਂ ਬਗਦਾਦ ਦੇ ਵਿੱਚ ਮਸ਼ਹੂਰ ਨੇ। ਇੱਕ ਕਹਾਵਤ ਪਹਿਲੀ ਇਹ ਹੈ, ਇਤਨਾ ਬਾਬਾ ਨਾਨਕ। ਇਹਦਾ ਭਾਵ ਇਹ ਹੈ, ਜਦੋਂ ਕੋਈ ਬਗਦਾਦ ਦੇ ਵਿੱਚ ਅੱਜ ਵੀ ਕੋਈ ਬੰਦਾ ਕਹੇ ਨਾ ਮੈਂ ਸਾਰੇ ਕੰਮ ਕਰ ਲਵਾਂਗਾ, ਮੈਂ ਇਹ ਸਭ ਕੁਝ ਕਰ ਸਕਦਾ ਹਾਂ, ਤੇ ਉੱਥੋਂ ਲੋਕ ਪਤਾ ਕੀ ਕਹਿੰਦੇ? ਕਹਿੰਦੇ ਇਤਨਾ ਬਾਬਾ ਨਾਨਕ, ਕੋਈ ਤੂੰ ਬਾਬਾ ਨਾਨਕ ਆ ਜੇ ਸਾਰੇ ਕੰਮ ਕਰ ਲਵੇਂਗਾ। ਇਹ ਬਾਬਾ ਨਾਨਕ ਜੀ ਨੇ ਜੋ ਸਾਰੇ ਕੰਮ ਕਰ ਲੈਂਦੇ ਨੇ। ਦੂਸਰੀ ਕਹਾਵਤ ਇਹ ਹੈ, ਅਬਾਲਕ ਬਾਬਾ ਨਾਨਕ। ਜਦੋਂ ਕੋਈ ਬੰਦਾ ਢੋਂਗ ਕਰਦਾ ਹੈ, ਢੋਂਗੀ ਬਣਦਾ ਹੈ ਗੁਰਮੁਖੋ। ਅੱਜ ਵੀ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੇਖਦੇ ਪਏ ਨਾ, ਉਹ ਗੁਰੂ ਨਾਨਕ ਪਾਤਸ਼ਾਹ ਢੋਂਗ ਕੀਤਾ ਆਇਆ, ਨਕਲੀ ਦਾੜ੍ਹੀ ਲਾਈ ਗੁਰਮੁਖੋ, ਕਿੰਨੀ ਉਹ ਵੀਡੀਓ ਵਾਇਰਲ ਹੋਈ ਹੈ। ਕਹਿੰਦੇ ਜਦੋਂ ਕੋਈ ਢੋਂਗੀ ਏਦਾਂ ਢੋਂਗ ਕਰਦਾ ਹੈ ਨਾ, ਉਹ ਕਹਿੰਦੇ ਅਬਾਲਕ ਬਾਬਾ ਨਾਨਕ, ਇਹ ਗੁਰੂ ਨਾਨਕ ਜੀ ਦਾ ਢੋਂਗ ਕਰਦਾ ਪਿਆ ਹੈ, ਇਹ ਪਖੰਡੀ ਹੈ।
ਤੀਸਰੀ ਕਹਾਵਤ ਇਹ ਹੈ, ਅਨਾ ਮੂੰਹ ਬਾਬਾ ਨਾਨਕ, ਅਨਾ ਮੂੰਹ ਬਾਬਾ ਨਾਨਕ। ਕਿਤੇ ਜਦੋਂ ਬੰਦਾ ਕੋਈ ਕਿਸੇ ਨੂੰ ਸਵਾਲ ਕਰਦਾ ਹੈ ਨਾ, ਕੋਈ ਇੱਕ ਸਵਾਲ ਦਾ ਜਵਾਬ ਦਵੇ, ਸਵਾਲ ਕਰਨ ਵਾਲਾ ਫਿਰ ਦੂਸਰਾ ਸਵਾਲ ਕਰ ਦਿੰਦਾ ਹੈ, ਉਹਦਾ ਜਵਾਬ ਦਿੱਤਾ। ਜਦੋਂ ਤੀਸਰਾ ਚੌਥਾ ਸਵਾਲ ਕਰਦਾ ਹੈ, ਅੱਗੋਂ ਹੱਥ ਜੋੜ ਦਿੰਦਾ ਫਿਰ ਜਵਾਬ ਦੇਣ ਵਾਲਾ। ਉਹ ਕਹਿੰਦਾ, ਭਰਾਵਾ ਮੈਂ ਬਾਬਾ ਨਾਨਕ ਨਹੀਂ ਜੋ ਤੇਰੇ ਸਾਰੇ ਸਵਾਲਾਂ ਦਾ ਜਵਾਬ ਦੇ ਦੇਵਾਂ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਾਰੇ ਸਵਾਲਾਂ ਦੇ ਜਵਾਬ ਦਿੰਦੇ ਨੇ। ਫਿਰ ਕਹਿੰਦਾ ਅਨਾ ਮੂੰਹ ਬਾਬਾ ਨਾਨਕ। ਅੱਜ ਵੀ ਇਹ ਤਿੰਨ ਕਹਾਵਤਾਂ ਗੁਰਮੁਖ ਬਗਦਾਦ ਵਿੱਚ ਮਸ਼ਹੂਰ ਨੇ। ਵੇਖੋ ਗੁਰੂ ਨਾਨਕ ਪਾਤਸ਼ਾਹ ਨੇ ਸੰਸਾਰ ਨੂੰ ਸਿੱਧੇ ਰਸਤੇ ਪਾਇਆ। ਅੱਜ ਸਤਸੰਗੀਓ, ਭਾਗਾਂ ਵਾਲਿਓ, ਚੱਕ ਮਿਸ਼ਰੀ ਵਾਲਿਓ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਕੋਈ ਸਾਡੇ ਵੀਹ ਸਾਲ ਦਾ, ਕੋਈ ਚਾਲੀ ਦਾ, ਕੋਈ ਸੱਠ ਦਾ, ਕੋਈ ਸੱਤਰ ਦਾ ਬੈਠਾ ਹੈ। ਅੱਜ ਅਰਦਾਸ ਕਰਿਓ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆਪਣੀ ਵੀ ਮੇਰੀ ਵੀ, ਹੇ ਗੁਰੂ ਨਾਨਕ ਪਾਤਸ਼ਾਹ, ਜੇ ਸੱਠ ਸਾਲ ਦੇ ਆ, ਸੱਠ ਪ੍ਰਕਾਸ਼ ਦਿਹਾੜੇ ਮਨਾਏ, ਪਰ ਸਾਡੇ ਅੰਦਰ ਪ੍ਰਕਾਸ਼ ਹੋਇਆ ਹੀ ਨਹੀਂ। ਅੰਦਰ ਅਜੇ ਵੀ ਈਰਖਾ ਹੈ, ਅੰਦਰ ਅਜੇ ਵੀ ਹਨੇਰਾ ਹੈ, ਅੰਦਰ ਅਜੇ ਮੈਂ ਮੇਰੀ ਮੈਂ ਮੇਰੀ ਹੈ। ਇਹ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ, ਤੁਹਾਡਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਸਾਡੇ ਅੰਦਰ ਤੇਰੇ ਸਿਧਾਂਤ ਦਾ ਪ੍ਰਕਾਸ਼ ਹੋ ਜਾਵੇ, ਸਾਡੇ ਅੰਦਰ ਤੇਰੀ ਗੁਰਮਤਿ ਦਾ ਪ੍ਰਕਾਸ਼ ਹੋ ਜਾਵੇ। ਅੱਜ ਘਰਾਂ 'ਚ ਇਹ ਲੈ ਕੇ ਜਾਇਓ ਗੁਰਮੁਖੋ, ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇਹ ਦਾਤ ਮੰਗਿਓ, ਸਤਿਗੁਰੂ ਸਾਡੇ ਘਰਾਂ 'ਚ ਤੇਰੀ ਗੁਰਮਤਿ ਦਾ ਪ੍ਰਕਾਸ਼ ਹੋ ਜਾਵੇ, ਸਾਡੇ ਘਰਾਂ 'ਚ ਤੇਰੇ ਸਿਧਾਂਤ ਦਾ ਪ੍ਰਕਾਸ਼ ਹੋ ਜਾਵੇ। ਆਓ ਆਪਣੇ ਬੱਚਿਆਂ ਦੇ ਭਲੇ ਵਾਸਤੇ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ ਅੱਜ ਗੁਰੂ ਨਾਨਕ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ। ਮੈਨੂੰ ਵਿਸ਼ਵਾਸ ਹੈ, ਭਰੋਸਾ ਹੈ, ਜੇ ਬਾਬੇ ਦਾ ਸਿਧਾਂਤ ਘਰ 'ਚ ਲੈ ਜਾਓਗੇ ਨਾ, ਤੁਸੀਂ ਬਾਅਦ ਚੋਂ ਘਰ ਪਹੁੰਚੋਗੇ, ਤੁਹਾਡੇ ਕਾਰਜ ਪਹਿਲਾਂ ਹੀ ਗੁਰਮੁਖੋ ਰਾਸ ਹੋਏ ਹੋਣਗੇ। ਆਓ ਪਿਆਰ ਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਭੈਣੋ ਗੱਜ ਕੇ ਪਰਿਵਾਰ ਦੇ ਭਲੇ ਵਾਸਤੇ, ਬੱਚਿਆਂ ਦੇ ਭਲੇ ਵਾਸਤੇ ਜਪੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੱਜ ਕੇ ਧੰਨ ਗੁਰੂ ਨਾਨਕ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹ ਵਾਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ,
ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਸਤਿਗੁਰੂ ਦੀ ਰਹਿਮਤ ਕਰਨ। ਆਪਣੇ ਬਖਸ਼ਿਸ਼ ਦੇ ਖਾਤੇ ਵਿੱਚੋਂ ਸਾਡੇ ਘਰਾਂ 'ਚ ਆਪਣੇ ਸਿਧਾਂਤ ਦਾ ਪ੍ਰਕਾਸ਼, ਆਪਣੀ ਗੁਰਮਤਿ ਦਾ ਪ੍ਰਕਾਸ਼, ਸਾਡੇ ਹਿਰਦਿਆਂ ਦੇ ਅੰਦਰ ਗੁਰਮਤਿ ਦਾ ਪ੍ਰਕਾਸ਼ ਸਤਿਗੁਰੂ ਜੀ ਰਹਿਮਤ ਕਰਨ। ਸੰਗਤਾਂ ਦਾ ਧੰਨਵਾਦ ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ ਗੁਰਮੁਖ ਪਿਆਰੇ, ਬਹੁਤ ਪਿਆਰ ਵਾਲੇ, ਇਹਨਾਂ ਦਾ ਵੀ ਧੰਨਵਾਦ। ਸੰਗਤਾਂ ਸਾਰੀਆਂ ਦਾ ਧੰਨਵਾਦ। ਅਰਦਾਸ ਕਰਿਓ ਆਉਣ ਵਾਲੇ ਸਮੇਂ ਸਤਿਗੁਰੂ ਚੜ੍ਹਦੀ ਕਲਾ 'ਚ ਹੋਰ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ। ਸਮਾਂ ਪੂਰਾ ਸੁਰਾਂ ਗੁਰਮੁਖ ਹੁੰਦਾ ਹੈ। ਹੁਣ ਰਾਤ ਦਾ ਸਮਾਗਮ ਤਕਰੀਬਨ ਸਾਢੇ ਛੇ ਤੋਂ ਅੱਠ ਵਜੇ ਤੱਕ ਹੁਸ਼ਿਆਰਪੁਰ ਜ਼ਿਲ੍ਹੇ 'ਚ ਪਿੰਡ ਲਾਂਬੜਾ ਹੈ ਜੀ, ਦੱਸ ਦਿਓ ਉੱਥੇ ਸਮਾਗਮ ਹੈ, ਉੱਥੇ ਵੀ ਲਾਈਵ ਹੈ। ਗੁਰਮੁਖ ਪਿਆਰੇ ਪਹਿਲਾਂ ਰਾਤ ਦਾ ਪ੍ਰੋਗਰਾਮ ਇੱਕ ਮੰਗਦੇ ਸੀ, ਕਹਿੰਦੇ ਰਾਤ ਸੰਗਤ ਜ਼ਿਆਦਾ ਹੁੰਦੀ ਹੈ, ਦਿਨੇ ਸੰਗਤ ਘੱਟ ਹੋਣੀ ਹੈ। ਮੈਂ ਕਿਹਾ ਰਾਤ ਪਹਿਲਾਂ ਹੀ ਤੇਈ ਤਰੀਕ ਲਾਂਬੜੇ ਦਿੱਤੀ ਹੈ ਤੇ ਕੱਲ੍ਹ ਚੌਵੀ ਨੂੰ ਤੁਹਾਨੂੰ ਪਤਾ ਬਾਬਾ ਬੁੱਢਾ ਸਾਹਿਬ ਬੀੜ ਸਾਹਿਬ ਉੱਥੇ ਰੈਣ ਸਬਾਈ ਹੈ, ਉੱਥੇ ਵੀ ਹਾਜ਼ਰੀ ਹੈ। ਤੇ ਸਤਿਗੁਰੂ ਕਿਰਪਾ ਕਰਨ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ, ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।